khamano ਵਿਖੇ ਸ੍ਰੀ ਸ਼ੰਕਰ ਡਰਾਮੇਟਿਕ ਕਲੱਬ ਦੇ ਮੈਂਬਰਾਂ ਦੇ ਵੱਲੋਂ ਕਰਵਾਈ ਜਾ ਰਹੀ Ramleela ਦੇ ਦੌਰਾਨ ਦਾਰੂ ਵਾਲੇ ਗੀਤ ਲਗਾ ਕੇ ਕਲਾਕਾਰ ਨੱਚਦੇ ਹੋਏ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸ਼੍ਰੀ ਸ਼ੰਕਰ ਡਰਾਮੇਟਿਕ ਕਲੱਬ ਦੇ ਮੈਂਬਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਉੱਪਰ ਇੱਕ ਵੀਡੀਓ ਪਾਈ ਗਈ ਹੈ, ਜਿਸ ਦੇ ਵਿੱਚ ਉਹ ਇਸ ਘਟਨਾ ਸੰਬੰਧੀ ਮਾਫੀ ਮੰਗਦੇ ਹੋਏ ਨਜ਼ਰ ਆ ਰਹੇ ਨੇ। ਵੱਡਾ ਸਵਾਲ ਇਹ ਹੈ ਕਿ ਧਾਰਮਿਕ ਕਾਰਜਕ੍ਰਮ ਦੇ ਵਿੱਚ ਸ਼ਰਾਬ ਨੂੰ ਪ੍ਰਮੋਟ ਕਰਨ ਵਾਲੇ ਗੀਤ ਕਿਉਂ ਗਾਏ ਜਾ ਰਹੇ ਸੀ ਤੇ ਉਹਨਾਂ ਗੀਤਾਂ ਦੇ ਉੱਤੇ ਕਿਉਂ ਨੱਚਿਆ ਜਾ ਰਿਹਾ ਸੀ? ਜੇਕਰ ਧਾਰਮਿਕ ਸਮਾਗਮਾਂ ਦੇ ਵਿੱਚ ਹੀ ਅਜਿਹੇ ਕੰਮ ਕੀਤੇ ਜਾਣਗੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਕੀ ਸੰਦੇਸ਼ ਜਾਏਗਾ?
ਅ, Shankar Dramatic Ramleela Sports and Welfare Club Khamano ਇਹ ਸਾਰੀ ਸੰਗਤ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਕੱਲ ਚਾਰ ਤਰੀਕ ਨੂੰ ਜੋ ਸਾਡੀ ਚੌਥੀ ਨਾਈਟ ਸੀਗੀ, ਤੀਜੀ ਨਾਈਟ ਸੀਗੀ ਰਾਮਲੀਲਾ ਦੀ, ਉਹਦੇ ਵਿੱਚ ਇੱਕ ਸੀਨ ਦੇ ਮੂਹਰੇ ਜੋ ਇੱਕ ਗੀਤ ਚੱਲਿਆ, ਉਹ ਬਾਈ ਮਿਸਟੇਕ ਗਲਤੀ ਨਾਲ ਸਾਤੋਂ ਚੱਲਿਆ। ਉਹ ਇਨ ਟਾਈਮ ਜਦੋਂ ਜਦੋਂ ਸਾਨੂੰ ਨੋਟਿਸ ਆਇਆ ਸੀ, ਉਹ ਬੰਦ ਵੀ ਕਰ ਦਿੱਤਾ ਸੀ ਨਾਲ ਦੀ ਨਾਲ, ਪਰ ਉਹ ਕਲਿੱਪ ਜਿਹੜਾ ਸੀਗਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਵਾਇਰਲ ਹੋ ਗਿਆ। ਵੀ ਅਸੀਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਸਾਡੀ ਗਲਤੀ ਆ। ਤਕਰੀਬਨ ਜਦ ਤੋਂ ਅਸੀਂ ਇਸ ਕਲੱਬ ਨਾਲ ਜੁੜੇ ਹਾਂ, ਤਕਰੀਬਨ ਚਾਲੀ ਪੰਤਾਲੀ ਸਾਲ ਤੋਂ ਅਸੀਂ ਇਸ ਕਲੱਬ ਦੇ ਵਿੱਚ ਜੁੜੇ ਹਾਂ, ਅੱਜ ਤੱਕ ਇਦਾਂ ਦੀ ਕਦੇ ਵੀ ਕੋਈ ਗਲਤੀ ਨਹੀਂ ਹੋਈ। ਮੇਰੇ ਨਾਲ ਮੇਰੇ ਪ੍ਰਧਾਨ ਸ਼੍ਰੀ ਰਮੇਸ਼ ਗਾਬਾ ਜੀ, ਮੈਂ ਸੰਜੀਵ ਕਾਲੜਾ ਤੇ ਸਾਡੇ ਡਾਇਰੈਕਟਰ ਸਾਹਿਬ, ਸਾਡੀ ਪੂਰੀ ਟੀਮ ਇੱਥੇ ਖੜੀ ਆ। ਇਸ ਗੱਲ ਦੀ ਅਸੀਂ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ ਕਿ ਧਾਰਮਿਕ ਸਟੇਜ ਆ, ਵੀ ਇਹ ਤੇ ਇਦਾਂ ਦੀ ਕਦੇ ਵੀ ਗਲਤੀ ਨਹੀਂ ਹੋਊਗੀ। ਅੱਗੇ ਵਾਸਤੇ ਅਸੀਂ ਇਸ ਦਾ ਧਿਆਨ ਰੱਖਾਂਗੇ। ਸਾਡੇ ਸਾਊਂਡ ਆਪਰੇਟਰ ਵੀ ਖੜੇ ਨੇ, ਤੂਰ ਸਾਊਂਡ ਖਮਾਣੋ, ਜਿਨ੍ਹਾਂ ਤੋਂ ਇਹ ਜਦੋਂ ਪੈਨ ਡਰਾਈਵ ਲਾਈ, ਉਹ ਗਾਣਾ ਧਾਰਮਿਕ ਲੱਗਣਾ ਸੀ, ਉਹ ਦੂਜਾ ਗਾਣਾ ਲੱਗ ਗਿਆ। ਜਦੋਂ ਸਾਨੂੰ ਪਿੱਛੋਂ ਡਾਇਰੈਕਟਰ ਸਾਹਿਬ ਤੋਂ ਨੋਟਿਸ ਆਇਆ ਵੀ ਗਾਣਾ ਗਲਤ ਲੱਗ ਗਿਆ, ਅਸੀਂ ਪਿੱਛੋਂ ਭੱਜ ਕੇ ਆਏ ਤਾਂ ਇਮੀਡੀਏਟਲੀ ਅਸੀਂ ਗਾਣਾ ਰੋਕਿਆ ਵੀ, ਅਸੀਂ ਗਾਣਾ ਰੋਕ ਵੀ ਲਿਆ।
ਪੈਰ ਪਰੇ ਕਰੀ।
ਉਹ ਰੋਕਣ ਦੇ ਕਾਰਨ ਚਲੋ ਸਾਡਾ ਉਹ ਕਲਿੱਪ ਵਾਇਰਲ ਹੋਈ ਆ। ਸਾਡੀ ਬਹੁਤ ਵੱਡੀ ਇਹ ਗਲਤੀ ਆ। ਅਸੀਂ ਇਸ ਗਲਤੀ ਦੀ ਸੰਗਤ ਤੋਂ ਮਾਫੀ ਮੰਗਦੇ ਹਾਂ ਤੇ ਅੱਗੇ ਵਾਸਤੇ ਇਹ ਵਾਅਦਾ ਕਰਦੇ ਹਾਂ ਵੀ ਇੱਦਾਂ ਦਾ ਕਦੇ ਵੀ ਕੋਈ ਗਾਣਾ ਜਾਂ ਗਲਤ ਸ਼ਬਦ ਸਾਡੀ ਸਟੇਜ ਤੋਂ ਨਹੀਂ ਹੋਏਗਾ, ਨਾ ਕੋਈ ਗਲਤ ਗਾਣਾ ਲੱਗੇਗਾ। ਪ੍ਰਧਾਨ ਜੀ ਸਾਡੇ ਰਮੇਸ਼ ਗਾਬਾ ਜੀ।
ਮੈਂ ਰਮੇਸ਼ ਕੁਮਾਰ ਗਾਬਾ ਪ੍ਰਧਾਨ। ਇਹ ਸਭ ਤਿੰਨ ਤਰੀਕ ਨਾਈਟ ਨੂੰ ਸਾਡੇ ਇੱਕ ਜੋ ਕੱਲ੍ਹ ਜੋ ਬਸ ਕੇ ਹਟੇ ਹਾਂ, ਗਾਣਾ ਲੱਗ ਗਿਆ। ਅਸੀਂ ਬਹੁਤ ਮਾਫੀ ਮੰਗਦੇ ਹਾਂ ਜੀ, ਕਦੇ ਅਸੀਂ ਅੱਗੇ ਨੂੰ ਕੋਈ ਸ਼ਿਕਾਇਤ ਨਹੀਂ ਹੈਗੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।